ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਦੇ ਕਰੋ ਬਾਈ। ਤੇ ਲਓ ਜੀ, ਆਪਣਾ ਚੱਲਦੀ ਆ ਮਸ਼ੀਨ ਅਲਸੀ ਚ। ਅਲਸੀ ਦਾ ਆਪਣੇ ਕੋਲ ਬਸ ਅੱਜ ਦੁਪਹਿਰ ਤੱਕ ਦਾ ਹੀ ਕੰਮ ਆ, ਇਹਦੇ ਬਾਅਦ ਆਪਾਂ ਅਡਾਰੀ ਮਾਰ ਦੇਣੀ ਆ, ਉਹ ਵੀ ਤੁਹਾਨੂੰ ਦੱਸਾਂਗੇ, ਬਣੇ ਰਹੋ ਬਲੌਗ ਦੇ ਵਿੱਚ। ਆ ਦੁਪਹਿਰ ਤੱਕ ਨਿਬੜ ਜੂਗਾ, ਟਾਈਮ ਹੋ ਗਿਆ ਸਵਾ ਨੌ। ਪਹਿਲਾਂ ਆਪਾਂ ਡੀਜ਼ਲ ਪਾਇਆ ਲਿਆ ਕੇ, ਉਹ ਖੜਾ ਮੋਟਰਸਾਈਕਲ, ਇਹ ਆ ਦੇ ਦੋ ਕੈਨਾਂ ਪਾ ਦੀਆਂ। ਹੁਣ ਆਪਾਂ ਵਿੱਕੀ ਰੋਟੀ ਬਣਾ ਰਿਹਾ, ਰੋਟੀ ਲਿਆਈਏ। ਰੋਟੀ ਲਿਆ ਕੇ ਫਿਰ ਇਹਨਾਂ ਨੂੰ ਖਿਲਾ ਕੇ ਜਿਹੜਾ ਟਾਈਮ ਲੱਗਦਾ ਦੁਪਹਿਰ ਤੱਕ ਵੱਢ ਹੋ ਜੂਗੀ ਮੈਨੂੰ ਲੱਗਦਾ। ਦੁਪਹਿਰ ਤੇ ਬਾਅਦ ਕਰਕੇ ਸਮਾਨ ਲੋਡ ਮਾਰ ਦੇਣੀ ਉਡਾਰੀ ਆਪਾਂ ਅੱਗੇ ਨੂੰ। ਅੱਗੇ ਬਾਈ ਉਰੇ ਆਪਣਾ ਸੀਜ਼ਨ ਲੱਗ ਗਿਆ ਬਹੁਤ ਵਧੀਆ। ਅੱਗੇ ਵੀ ਬੰਦਾ ਮਸ਼ੀਨ ਕੱਲ੍ਹ ਦਾ ਮੰਗ ਰਿਹਾ, ਉਹਨੂੰ ਕਿਹਾ ਵੀ ਕੋਈ ਨਹੀਂ ਅੱਜ ਦਾ ਦਿਨ ਰੁਕ ਜਾ, ਕੱਲ੍ਹ ਨੂੰ ਸਵੇਰ ਤੱਕ ਮਸ਼ੀਨ ਤੇਰੇ ਕੋਲ ਪਹੁੰਚਦੀ ਕਰ ਦੇਣੀ ਆ। ਦੁਪਹਿਰ ਨੂੰ ਆਪਾਂ ਨੇ ਬਾਈ ਮਸ਼ੀਨ ਕੱਢ ਕੇ ਉਰੇ ਤੋਂ ਨਿਬੇੜ ਕੇ ਕੰਮ ਤੇ ਬਾਅਦ ਆਪਾਂ ਲੈ ਜਾਣੀ ਆ ਟਿਕਾਣੇ ਤੇ, ਉੱਥੇ ਕਰਾਂਗੇ ਸਾਫ਼। ਸਾਫ਼ ਕਰਕੇ ਥ੍ਰੈਸ਼ਰ ਬਾਸਕਟ ਲੱਦ ਕੇ, ਸ਼ੀਲਡਾਂ ਜਿਹੜੀਆਂ ਖੋਲੀ ਵੀਆਂ ਉਹ ਕੱਸ ਕੇ, ਹੋਰ ਜਿਹੜਾ ਸਮਾਨ ਆ ਸਾਰਾ ਲੋਡ ਕਰ ਲੈਣਾ ਆਪਾਂ ਨੇ। ਕਿਉਂਕਿ ਬਈ ਤਾਂ ਸਮਾਨ ਤਾਂ ਉਰੇ ਆਉਣਾ ਤਾਂ ਆਪਾਂ ਉਰੀ ਆ, ਪਰ ਕੁਛ ਨਹੀਂ ਪਤਾ ਹੁੰਦਾ ਵੀ ਕਿੱਧਰ ਨੂੰ ਗੇਅਰ ਵੱਜ ਜਾਵੇ, ਵੀ ਜੇ ਕੋਲ ਹੋਵੇ ਸਮਾਨ ਤਾਂ ਲੋਟ ਆ, ਮੁੜੇ ਆਊਗਾ। ਦਸ ਮਿੰਟ ਲੱਗਣੇ ਆ ਥ੍ਰੈਸ਼ਰ ਬਾਸਕਟ ਲੱਦਣ ਨੂੰ ਤਾਂ, ਤੇ ਬਾਕੀ ਸਮਾਨ ਲੱਦ ਕੇ ਸਾਰਾ ਤੁਰ ਪਾਂਗੇ ਫਿਰ। ਲਓ ਜੀ, ਆਪਾਂ ਪਹੁੰਚ ਗਏ ਜੱਬਲਪੁਰ ਕੋਲ। ਤੇ ਕੱਲ੍ਹ ਆਪਣੀ ਵੀਡੀਓ ਤਾਂ ਨਹੀਂ ਬਣੀ ਬਾਈ, ਆਪਾਂ ਗਰਾਹੀ ਲੱਗ ਗਏ ਸੀਗੇ ਕਰਨ, ਮੈਂ ਉੱਧਰ ਬਿਜੀ ਹੋ ਗਿਆ, ਵੀਡੀਓ ਕੋਈ ਬਣੀ ਨਹੀਂ, ਰਸਤੇ ਦੀ ਬਣਾਈ ਆ। ਤੇ ਹੁਣ ਆਪਾਂ ਉਰੇ ਪਹੁੰਚ ਗਏ, ਕਟਰ ਪਾ ਲਿਆ। ਸ਼ਾਮ ਨੂੰ ਕਹਿੰਦੇ ਵੀ ਆਹ ਘਰ ਚ ਆ ਜਿਹੜਾ ਤੁਹਾਨੂੰ ਬਿਨਾਂ ਉਹ ਤੇ ਲਪਾਈ ਤੇ ਦਿਖਦਾ। ਕਿਹੜੀ ਆ?
ਕਟਰ ਕਰ ਲਈ ਲੋਡ, ਸਮਾਨ ਆਪਾਂ ਨੇ ਤਾਰਤਾ, ਉਰੇ ਰੱਖਤਾ ਹਜੇ, ਬਾਕੀ ਉਹ ਘਰ ਚ ਰਖਾਉਣਗੇ, ਸ਼ਾਮ ਤੱਕ ਆਪੇ ਰਖਾ ਦਾਂਗੇ ਕਹਿੰਦੇ। ਹਾਂ, ਕਿਆ ਹੋ ਗਿਆ? ਹਾਂ ਉੱਪਰ। ਲਓ ਜੀ, ਜੱਬਲਪੁਰ ਚ ਕਰਤਾ ਮਹੂਰਤ ਆਪਾਂ ਨੇ, ਚਲਾਤੀ। ਕਿੱਲੇ ਤੇ ਥੋੜਾ ਜਿਹਾ ਘੱਟ ਆ, ਉਰੇ ਚਲਾਈ ਆ ਪਹਿਲਾਂ ਆਪਾਂ ਨੇ। ਬਾਈ ਉਰੇ ਹੈਗਾ ਆਪਣੇ ਕੋਲ ਕੰਮ ਹਫਤੇ ਦਾ, ਹਫਤੇ ਦਾ ਵੀ ਮਿਲ ਸਕਦਾ, ਦਸ ਦਿਨ ਦਾ, ਦੇਖਦੇ ਆ ਮਾਲਕ ਕਿੰਨੇ ਦਿਨ ਦੀ ਕਰਦਾ ਕਿਰਪਾ। ਪਿਛਲਾ ਸੀਜ਼ਨ ਬਾਈ ਆਪਣਾ ਬਹੁਤ ਵਧੀਆ ਰਿਹਾ, ਉਰੇ ਵੀ ਮਾਲਕ ਦੀ ਕਿਰਪਾ ਵਧੀਆ ਹੀ ਰਹੂਗਾ। ਮਸ਼ੀਨ ਆਪਣੀ ਚੱਲ ਰਹੀ ਆ ਓਕੇ। ਰਾਤ ਬਾਈ ਅਸੀਂ ਸਵੇਰੇ ਸੁੱਤੇ ਸੀਗੇ ਚਾਰ ਵਜੇ, ਅਸੀਂ ਪਹੁੰਚੇ ਹਾਂ ਸਾਢੇ ਨੌ ਦਸ ਵੱਜ ਗਏ। ਪਾ ਕੇ ਰੋਟੀ ਰੋਟੀ ਖਾ ਕੇ ਗਿਆਰਾਂ ਵਜੇ ਨੂੰ ਮਸ਼ੀਨ ਆਪਾਂ ਚਲਾ ਤੀ। ਹੁਣ ਮੈਨੂੰ ਲੱਗਦਾ ਵੀ ਸਵਾ ਕੁ ਗਿਆਰਾਂ, ਸਾਢੇ ਗਿਆਰਾਂ ਹੋ ਗਏ ਹੋਣੇ ਆ। ਮਸ਼ੀਨ ਆਪਣੀ ਚੱਲਦੀ ਆ ਓਕੇ। ਹੁਣ ਲਿਆ ਦਿਆਂਗੇ ਹਨੇਰੀ, ਲਾ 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 ਕਰਾ ਦਿਆਂਗੇ। ਉਹਦੇ ਕੱਲਾ ਕਣਕ ਦਾ ਹੀ ਕੰਮ ਆ ਬਾਈ, ਉੱਥੇ ਤਾਂ ਕਦੇ ਕਣਕ ਵੱਢ ਦੋ, ਕਦੇ ਅਲਸੀ ਵੱਢ ਦੋ, ਕਦੇ ਛੋਲੇ ਵੱਢ ਦੋ, ਕਦੇ ਮਟਰੀ ਵੱਢ ਦੋ, ਉਰੇ ਕੱਲੀ ਕਣਕ। ਬਾੜਤੀ ਮਸ਼ੀਨ ਪਹਿਲੇ ਦਿਨੇ ਪਤੰਦਰਾਂ ਨੇ ਜੰਗਲ 'ਚ। ਪੂਰਾ ਪੂਰਾ ਕਟਰ ਆ, ਕਹਿੰਦੇ ਕਟਰ ਲੰਘ ਜਾਣਾ ਬਾਈ। ਆਹ ਪੰਗਾ ਹੋ ਰਿਹਾ ਇਹਨਾਂ ਦਾ, ਕਹਿੰਦੇ ਬਹੁਤ ਕੁਛ ਆ। ਚਲੋ ਇੱਕ ਦੋ ਟਾਹਣਾ ਕੱਟ ਕੇ ਸਰ ਗਿਆ ਕੰਮ।
ਦੇਖ ਲਓ ਰਸਤਿਆਂ ਦਾ ਹਾਲ ਐਮਪੀ ਦਾ। ਆਹ ਕੰਮ ਹੁੰਦਾ ਨਵੀਆਂ ਮਸ਼ੀਨਾਂ ਨਾਲ।